ਆਪੇ ਗੁਰ ਚੇਲਾ ਨਗਰ ਕੀਰਤਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਚੱਲ ਕੇ ਬੀਤੀ ਰਾਤ ਬਠਿੰਡਾ ਦੇ ਹਾਜੀ ਰਤਨ ਗੁਰਦੁਆਰਾ ਸਾਹਿਬ ਵਿਖੇ ਠਹਿਰਿਆ ਤੇ ਅੱਜ ਮੰਗਲਵਾਰ ਨੂੰ ਗਿਆਰਾਂ ਵਜੇ ਦੇ ਲਗਭਗ ਬਠਿੰਡਾ ਦੇ ਗੁਰਦੁਆਰਾ ਹਾਜੀ ਰਤਨ ਤੋਂ ਫਿਰ ਇਹ ਹੋਇਆ ਰਵਾਨਾ ਤੇ ਹੁਣ ਜਾਵੇਗਾ ਇਹ ਤਲਵੰਡੀ ਸਾਬੋ ਵਿਖੇ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਆਪੇ ਗੁਰ ਚੇਲਾ ਨਗਰ ਕੀਰਤਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਦਸ ਤਰੀਕ ਨੂੰ ਇਹ ਉੱਥੋਂ ਰਵਾਨਾ ਹੋਇਆ ਤੇ ਵੱਖ-ਵੱਖ ਪੜਾਵਾਂ ਵਿੱਚ ਦੀ ਹੁੰਦਾ ਹੋਇਆ ਬੀਤੀ ਰਾਤ ਗਿਆਰਾਂ ਵਜੇ ਦੇ ਲਗਭਗ ਬਠਿੰਡਾ ਦੇ ਗੁਰਦੁਆਰਾ ਹਾਜੀ ਰਤਨ ਸਾਹਿਬ ਵਿਖੇ ਪਹੁੰਚਿਆ ਗਿਆ ਤੇ ਅੱਜ ਮੰਗਲਵਾਰ ਨੂੰ ਇਹ ਗਿਆਰਾਂ ਵਜੇ ਦੇ ਲਗਭਗ ਇਹ ਆਪਣਾ ਤਖਤ ਸ੍ਰੀ ਦਮਦਮਾ ਸਾਹਿਬ ਦੇ ਲਈ ਇੱਥੋਂ ਰਵਾਨਾ ਹੋਇਆ, ਜਿਸ ਨੂੰ ਲੈ ਕੇ ਪੁਲਿਸ ਟੁਕੜੀ ਵੱਲੋਂ ਪਹਿਲਾਂ ਇਸ ਨੂੰ ਸਲਾਮੀ ਦਿੱਤੀ ਗਈ, ਪੰਜ ਪਿਆਰਿਆਂ ਵੱਲੋਂ ਇਸ ਦੀ ਅਗਵਾਈ ਕੀਤੀ ਗਈ ਅਤੇ ਇਸ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਬੋਲਦਿਆਂ ਕਿਹਾ ਕਿ ਇਹ ਨਗਰ ਕੀਰਤਨ ਦੇ ਨਾਲ ਜੋ ਸ਼ਾਸਤਰਾਂ ਦੀ ਇਹ ਆਪਣਾ ਗੱਡੀ ਚੱਲ ਰਹੀ ਸ਼ਾਸਤਰਾਂ ਵਾਲੀ, ਉਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਜੋ ਵਰਤੇ ਗਏ ਸ਼ਾਸਤਰ ਸਨ, ਇਹ ਇਹ ਲੋਕਾਂ ਨੂੰ ਦਿਖਾਉਣ ਦੇ ਲਈ ਉਹ ਗੱਡੀ ਵੀ ਇਹਨਾਂ ਦੇ ਨਾਲ ਨਾਲ ਚੱਲ ਰਹੀ ਹੈ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਗੁਰਦੁਆਰਾ ਹਾਜੀ ਰਤਨ ਸਾਹਿਬ ਦੀਆਂ ਤਸਵੀਰਾਂ, ਜਿੱਥੇ ਆਪੇ ਗੁਰ ਚੇਲਾ ਨਗਰ ਕੀਰਤਨ ਹੈ ਜੋ ਜੋ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਇਹ ਦਸ ਤਰੀਕ ਨੂੰ ਆਪਣਾ ਰਵਾਨਾ ਹੋਇਆ ਸੀ ਤੇ ਬੀਤੀ ਰਾਤ ਗੁਰਦੁਆਰਾ ਹਾਜੀ ਰਤਨ ਵਿਖੇ ਇਹ ਠਹਿਰਿਆ ਤੇ ਅੱਜ ਇਹ ਫਿਰ ਤੋਂ ਤਲਵੰਡੀ ਸਾਬੋ ਦੇ ਲਈ ਇੱਥੋਂ ਆਪਣਾ ਰਵਾਨਾ ਹੋਇਆ, ਜਿੱਥੇ ਪੰਜ ਪਿਆਰਿਆਂ ਵੱਲੋਂ ਇਸ ਦੀ ਅਗਵਾਈ ਕੀਤੀ ਗਈ। ਵੱਡੀ ਗਿਣਤੀ ਵਿੱਚ ਸੰਗਤਾਂ ਇਸ ਦੇ ਵਿੱਚ ਸ਼ਾਮਲ ਹੋਈਆਂ। ਦੇਖ ਲਓ ਤਸਵੀਰਾਂ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਇਸ ਦੇ ਵਿੱਚ ਸ਼ਾਮਲ ਹੋਈਆਂ ਹਨ ਤੇ ਨਾਲ ਜੋ ਇੱਥੇ ਸ਼ਾਸਤਰਾਂ ਵਾਲੀ ਗੱਡੀ ਆ ਉਹ ਵੀ ਇਸ ਦੇ ਨਾਲ ਨਾਲ ਚੱਲ ਰਹੀ ਹੈ, ਜੋ ਲੋਕਾਂ ਨੂੰ ਦਿਖਾਉਣ ਦੇ ਲਈ ਇਹ ਗੱਡੀ ਇਸ ਦੇ ਨਾਲ ਨਾਲ ਚੱਲ ਰਹੀ ਤੇ ਵੱਡੀ ਗਿਣਤੀ ਵਿੱਚ ਲੋਕ ਇਸ ਦੇ ਇਸ ਨੂੰ ਦੇਖਣ ਦੇ ਲਈ ਆ ਰਹੇ ਹਨ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਹ ਆਪਣਾ ਸਾਰੀਆਂ ਤਸਵੀਰਾਂ, ਇਹ ਆਪਣਾ ਗੁਰਦੁਆਰਾ ਹਾਜੀ ਰਤਨ ਸਾਹਿਬ ਦੀਆਂ, ਜਿੱਥੇ ਇੱਕ ਆਪਣਾ ਜੋ ਸ਼ਾਸਤਰਾਂ ਵਾਲੀ ਗੱਡੀ ਆ ਉਹ ਵੀ ਇਸ ਜੋ ਨਗਰ ਕੀਰਤਨ ਉਸ ਦੇ ਨਾਲ ਨਾਲ ਇਹ ਆਪਣਾ ਚੱਲ ਰਹੀ ਹੈ।
ਅੰਤੈ ਮਿਲੈ ਗੋਪਾਲ ਹਰ ਕਨਮ ਜੈ ਕੈ ਹੋਰ ਭਾਈ ਸਰਬ ਜੁਗ ਪਾਈਐ ਸੁਹਾਇ ਹਰ ਤੇ ਗੋਪਾਲਿਆ ਫਲ ਪਾਸ ਹਰ ਕਰ ਉਪਜੈ ਲਖ ਕਬ ਨਾਨਕ ਸਿਮਰੈ ਏਕ ਨਾਮ ਤੇਰੇ ਬਾਗ ਨ ਲਾਈ ਨਾਨਕ ਧਰਤੀ ਮੋਰੇ ਕਾਜ ਮਨ ਧਰਤੀ ਮੋਰੇ ਆਇਆ ਗਾਲ ਘਟ ਘਟ ਮੋਲੇ ਆਇਆ ਦੰਬਰ ਗਾਲ ਘਟ ਘਟ ਮੋਲੇ ਆਇਆ ਦੰਬਰ ਗਾਲ ਘਟ ਘਟ ਮੋਲੇ ਆਇਆ ਦੰਬਰ ਗਾਲ ਮਨ ਧਰਤੀ ਮੋਲੇ ਧਰਤੀ ਮੋਲੇ ਸੰਗਤ ਮੋਦਿਓ ਦੋਗ ਸਿਆਣਾ
ਬਾਬਾ ਜੀ ਆਜੋ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਬਾਬਾ ਜੀ ਅੱਗੇ ਆ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਜੀ ਅੱਗੇ ਆ ਜਾਓ, ਇੱਥੇ ਆਓ।
ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਜਿਨ੍ਹਾਂ ਨੇ ਪਟਨੇ ਦੀ ਧਰਤੀ ਤੇ ਅਵਤਾਰ ਧਾਰਨ ਕੀਤਾ। ਪ੍ਰਕਾਸ਼ ਪੁਰਬ ਜਿੱਥੇ ਸਤਿਗੁਰਾਂ ਦਾ ਪ੍ਰਕਾਸ਼ ਹੋਇਆ ਪਟਨਾ ਸਾਹਿਬ ਦੀ ਧਰਤੀ ਤੇ, ਉਥੋਂ ਸਤਿਗੁਰੂ ਜੀ ਨੇ ਬਚਪਨੇ ਦੀ ਸਮੇਂ ਤੋਂ ਬਾਅਦ ਸ੍ਰੀ ਅਨੰਦਪੁਰ ਸਾਹਿਬ ਆ ਕੇ ਲੰਮਾ ਸਮਾਂ ਬਤੀਤ ਕੀਤਾ। ਉਸ ਪਵਿੱਤਰ ਧਰਤੀ ਦੀ ਇੱਕ ਬੜੀ ਵੱਡੀ ਮਹਾਨਤਾ, ਜਿੱਥੋਂ ਸਤਿਗੁਰਾਂ ਨੇ ਸੋਲਾਂ ਸੌ ਨੜਿਨਵੇਂ ਵਿੱਚ ਪੰਜਾਂ ਨੂੰ ਖੰਡੇ ਬਾਟੇ ਦੀ ਪੌਲ ਦੇ ਕੇ ਆਪੇ ਗੁਰ ਚੇਲਾ ਦੀ ਜਿਹੜੀ ਨਿਰਾਲੀ ਚਾਲ ਵੀ ਚਲਾਈ।
ਤੁਝ ਆਗੈ ਅਰਦਾਸ ਹਮਾਰੀ ਜੀਉ
ਉਹ ਮਹਾਨ ਨਗਰ ਕੀਰਤਨ ਆਪੇ ਗੁਰ ਚੇਲਾ ਦਸ ਤਰੀਕ ਤੋਂ ਸ੍ਰੀ ਕੇਸਗੜ੍ਹ ਸਾਹਿਬ ਤੋਂ ਪ੍ਰਾਰੰਭ ਹੋਇਆ ਸੀ, ਅੱਜ ਰਾਤ ਨੂੰ ਜਾ ਕੇ ਦਮਦਮਾ ਸਾਹਿਬ ਵਿਖੇ ਸਮਾਪਤੀ ਹੋਣੀ ਆ।
ਸਭ ਤੇਰਾ, ਕਹੁ ਨਾਨਕ ਸਭ ਤੇਰੀ ਵਡਿਆਈ।
ਸੋ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਸਤਿਗੁਰਾਂ ਦਾ ਪ੍ਰਕਾਸ਼ ਦਿਹਾੜਾ ਵੱਡੇ ਪੱਧਰ ਤੇ ਮਨਾਇਆ ਜਾਇਆ ਕਰੂਗਾ, ਕਿਉਂਕਿ ਇਸ ਗੁਰਪੁਰਬ ਨੂੰ ਪਿੰਡ ਪਿੰਡ ਪੱਧਰ ਵਿੱਚ ਵੀ ਮਨਾਇਆ ਜਾਂਦਾ, ਪਰ ਸ਼੍ਰੋਮਣੀ ਕਮੇਟੀ ਵੱਲੋਂ ਇਹ ਉਪਰਾਲਾ ਕੀਤਾ ਗਿਆ ਤੇ ਜਿਹਦੇ ਤਹਿਤ ਆਪੇ ਗੁਰ ਚੇਲਾ ਇਹ ਮਹਾਨ ਨਗਰ ਕੀਰਤਨ ਲਗਭਗ ਛੇ ਸੌ ਕਿਲੋਮੀਟਰ ਦਾ ਪੈਂਡਾ ਤੈਅ ਕਰਕੇ ਅੱਜ ਰਾਤ ਤਖਤ ਸ੍ਰੀ ਦਮਦਮਾ ਸਾਹਿਬ ਪਹੁੰਚੂਗਾ।
ਕੋਈ ਨਾਉ ਨਾ ਜਾਣੇ ਮੇਰਾ, ਕੋਈ ਨਾਉ ਨਾ ਨਾਉ ਨਾ ਜਾਣੇ ਜਾਣੇ
ਸੋ ਗੁਰੂ ਸਾਹਿਬ ਕਿਰਪਾ ਕਰਨ, ਬਖਸ਼ਿਸ਼ ਕਰਨ, ਸਤਿਗੁਰਾਂ ਦੇ ਕੀਤੇ ਪਰਉਪਕਾਰ ਇਸ ਧਰਤੀ ਤੇ ਜੁਗੋ ਜੁਗ ਜਿੰਨਾ ਚਿਰ ਸਮਾਂ ਰਹਿਣਾ ਇਸੇ ਤਰ੍ਹਾਂ ਚੱਲਦੇ ਰਹਿਣੇ।
ਤੇਰਾ, ਜਾਣੇ ਤੇਰਾ।
ਆਓ ਸਾਰੇ ਇਸ ਗੱਲ ਦੇ ਧਾਰਨੀ ਬਣੀਏ। ਸਤਿਗੁਰੂ ਜੀ ਨੇ ਜਿਹੜੇ ਸਾਨੂੰ ਪਵਿੱਤਰ ਆਦੇਸ਼ ਕੀਤੇ ਸੀ ਕਿ ਮੇਰਾ ਸਰੀਰ ਗੁਰੂ ਪੰਥ ਵਿੱਚ ਤੇ ਮੇਰੀ ਆਤਮਾ ਗੁਰੂ ਗ੍ਰੰਥ ਦੇ ਵਿੱਚ, ਤੇ ਪੰਜਾਂ ਪਾਸੋਂ ਖੰਡੇ ਦੀ ਪੌਲ ਲੈ ਕੇ ਸਿੱਖ ਨੇ ਆਪਣੀ ਜ਼ਿੰਦਗੀ ਨੂੰ ਜੀਉਣਾ, ਇਹੋ ਹੀ ਸਤਿਗੁਰਾਂ ਦਾ ਸੰਦੇਸ਼ ਹੈ।
ਮੋਲੀ ਧਰਤੀ ਮੌਲ ਆਕਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।